ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਗਾਥਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, 20ਵੀਂ ਸਦੀ ਦੇ ਹਥਿਆਰਬੰਦ ਸੰਘਰਸ਼ ਦੇ ਯੋਧੇ ਸ਼ਹੀਦ ਭਾਈ ਲੱਖਵੀਰ ਸਿੰਘ ਲੱਖਾ ਤੇ ਉਹਨਾਂ ਦੀ ਧਰਮ ਪਤਨੀ ਸਿੰਘਣੀ ਬੀਬੀ ਹਰਪਾਲ ਕੌਰ ਜੀ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਕਿਵੇਂ ਉਹਨਾਂ ਨੇ ਖਾੜਕੂਬੰਦ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ, ਕਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ, ਕਿਵੇਂ ਉਹਨਾਂ ਦਾ 48 ਘੰਟਿਆਂ ਦਾ ਬੱਚਾ ਵੀ ਇਸ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦਾ ਹੈ, ਕੀ ਕੀ ਉਹਨਾਂ ਨੇ ਕਾਰਨਾਮੇ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਆ, ਸਾਰਾ ਕੁਝ, ਕਿਸ ਤਰ੍ਹਾਂ ਉਹ ਇਸ ਲਹਿਰ ਦੇ ਪੰਧੀ ਬਣੇ ਆ, ਆਪਾਂ ਸਾਰਾ ਕੁਝ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਸੁਣਨ ਦੀ ਕੋਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਦੋਂ ਆਪਾਂ ਭਾਈ ਲੱਖਵੀਰ ਸਿੰਘ ਲੱਖਾ ਜੀ ਦੇ ਜਨਮ ਦੀ ਗੱਲ ਕਰਦੇ ਹਾਂ, ਭਾਈ ਲੱਖਵੀਰ ਸਿੰਘ ਲੱਖਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਵਿੱਚ ਟਾਂਗਰਾ ਤੋਂ 2 ਕਿਲੋਮੀਟਰ ਦੂਰ ਪਿੰਡ ਸੱਜਲਵੰਡੀ ਦੇ ਵਿੱਚ 1963 ਨੂੰ ਸਰਦਾਰ ਸੁਵਿੰਦਰ ਸਿੰਘ ਦੇ ਘਰ ਤੇ ਉਹਨਾਂ ਦੇ ਮਾਤਾ ਦਾ ਨਾਂ ਅਮਰਜੀਤ ਕੌਰ ਦੀ ਕੁੱਖੋਂ ਉਹਨਾਂ ਨੇ ਜਨਮ ਲਿਆ। ਤੇ ਬੀਬੀ ਹਰਪਾਲ ਕੌਰ ਦਾ ਜੋ ਜਨਮ ਆ, ਉਹ ਬਕਾਲਾ ਨੇੜੇ ਪਿੰਡ ਸਠਿਆਲਾ ਚੋਂ ਪਿਤਾ ਗਿਆਨੀ ਹਰਭਜਨ ਸਿੰਘ ਤੇ ਮਾਤਾ ਸਰਜੀਤ ਕੌਰ ਜੀ ਦੇ ਘਰ ਉਹਨਾਂ ਨੇ ਜਨਮ ਲਿਆ। ਜਿਹੜਾ ਇਹਨਾਂ ਦਾ ਆਨੰਦ ਕਾਰਜ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਰਾਤ ਨੂੰ ਡੈਰੀਵਾਲ ਜਿਹੜਾ ਗੁਰਦੁਆਰਾ ਸਾਹਿਬ ਹੈ, ਉੱਥੇ ਇਹਨਾਂ ਦੋਨਾਂ ਦਾ ਆਨੰਦ ਕਾਰਜ ਹੋਇਆ। ਤੇ ਇਹਨਾਂ ਦੇ ਇਸ ਆਨੰਦ ਕਾਰਜ ਦੀ ਰਹੁ ਰੀਤੀ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਪੰਜਵੜ ਦੇ ਕੁਝ ਖਾੜਕੂ ਸਿੰਘ ਉੱਥੇ ਮੌਜੂਦ ਸਨ ਤੇ ਦੋਹਾਂ ਪਾਸਿਆਂ ਤੋਂ ਪਰਿਵਾਰ ਦੇ ਕੁਝ ਮੈਂਬਰ ਉੱਥੇ ਮੌਜੂਦ ਸਨ। ਤੇ ਭਾਈ ਲੱਖਵੀਰ ਸਿੰਘ ਲੱਖਾ ਦੀ ਜਦੋਂ ਆਪਾਂ ਪੜ੍ਹਾਈ ਦੀ ਗੱਲ ਕਰਦੇ ਹਾਂ, ਭਾਈ ਲੱਖਵੀਰ ਸਿੰਘ ਲੱਖਾ 10ਵੀਂ ਪਾਸ ਕਰਨ ਤੋਂ ਬਾਅਦ ਇਹ ਹੋਮਗਾਰਡ ਦੇ ਵਿੱਚ ਭਰਤੀ ਹੋ ਜਾਂਦਾ। ਤੇ ਜਦੋਂ ਇਹ ਹੋਮਗਾਰਡ ਦੇ ਵਿੱਚ ਭਰਤੀ ਹੁੰਦਾ, ਫਿਰ ਇਹਨੂੰ ਸੂਰੀ ਦਾ ਸੁਰੱਖਿਆ ਕਰਮੀ ਲਗਾਇਆ ਜਾਂਦਾ, ਜੋ ਸਿੱਖਾਂ ਦੇ ਹਰ ਵਕਤ ਹੀ ਵਿਰੁੱਧ ਕੋਈ ਨਾ ਕੋਈ ਬਕਵਾਸ ਉਗਲਦਾ ਰਹਿੰਦਾ ਹੈ। ਤੇ ਜਦੋਂ ਉਹਦੀਆਂ ਇਹਨੇ ਨੀਤੀਆਂ ਦੇਖੀਆਂ, ਉਹਦੀਆਂ ਹਰਕਤਾਂ ਦੇਖਦਾ ਰਿਹਾ ਤੇ ਇਹਨੂੰ ਕੋਈ ਪਸੰਦ ਨਾ ਆਇਆ ਤੇ ਇਹ ਨੌਕਰੀ ਛੱਡ ਕੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਪੰਜਵੜ ਦੇ ਪੰਧੀ ਬਣ ਗਏ। ਜਦੋਂ ਉਹਨਾਂ ਦੇ ਖਾਲਿਸਤਾਨ ਕਮਾਂਡੋ ਫੋਰਸ ਦੇ ਵਿੱਚ ਆ ਕੇ ਮਿਲ ਜਾਂਦੇ ਆ, ਉਸ ਤੋਂ ਬਾਅਦ ਜਦੋਂ ਇਹਨਾਂ ਦੀ ਸ਼ਹਾਦਤ ਹੁੰਦੀ ਆ, ਉਦੋਂ ਇਹ ਸ਼ਹੀਦ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੇ ਜਥੇ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਨਾਲ ਸੇਵਾ ਨਿਭਾ ਰਹੇ ਸਨ। ਤੇ ਇਹਨਾਂ ਨੇ ਬੜੇ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਰਨਾਮੇ ਕੀਤੇ ਆ। ਅੱਜ ਆਪਾਂ ਇਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇੱਕ ਵਾਰ ਇਹਨਾਂ ਦੀ ਜ਼ਿੰਦਗੀ ਦਾ ਇੱਕ ਕਾਰਨਾਮਾ, ਜਦੋਂ ਯੂਪੀ ਦੇ ਵਿੱਚ 1988 ਨੂੰ ਸ਼ਾਹਜਹਾਨਪੁਰ ਦੇ ਵਿੱਚ ਇਹਨਾਂ ਨੇ ਖਾੜਕੂ ਗਤੀਵਿਧੀਆਂ ਨੂੰ ਕਈ ਅੰਜਾਮ ਦਿੱਤੇ, ਪਰ ਜਦੋਂ ਸਰਕਾਰ ਨੇ ਇਹਨਾਂ ਦੇ ਵਿਰੁੱਧ ਅਦਾਲਤੀ ਜਿਹੜੇ ਗੈਰ ਜ਼ਮਾਨਤੀ ਵਾਰੰਟ ਨਿਕਾਲਤੇ ਤੇ ਇਹਨਾਂ ਦੀ ਜਿਹੜੀ ਜਾਇਦਾਦ ਸੀ ਉਹ ਕੁਰਕ ਕਰਨ ਦਾ ਫੈਸਲੇ ਵਾਰੰਟ ਨਿਕਾਲੇ ਗਏ, ਪਰ ਇਹਨਾਂ ਨੇ ਬਿਲਕੁਲ ਵੀ ਉਸ ਚੀਜ਼ ਨੂੰ ਅਣਗੌਰ ਕਰਤਾ, ਉਹਦੇ ਪਿੱਛੇ ਬਿਲਕੁਲ ਦੇਖਿਆ ਨਹੀਂ, ਯਾਨੀ ਕਿ ਪਿੱਛੇ ਕਦਮ ਨਹੀਂ ਹਟਾਏ, ਕਿਉਂਕਿ ਇੱਕ ਵਾਰੀ ਜੋ ਸਿੰਘਾਂ ਨੇ ਰਸਤਾ ਚੁਣ ਲਿਆ ਸੀ ਉਸ ਤੇ ਤੁਰ ਪਏ ਸੀਗੇ। ਉਸ ਤੋਂ ਬਾਅਦ ਇੱਕ ਇਹਨਾਂ ਦੇ ਇਤਿਹਾਸਕ ਘਟਨਾ ਹੁੰਦੀ ਹੈ, 20ਵੀਂ ਸਦੀ ਦਾ ਜੋ ਹਥਿਆਰਬੰਦ ਖਾੜਕੂ ਸਿੰਘਾਂ ਦਾ ਇਤਿਹਾਸ ਆ, ਉਹਦੀ ਪਿੰਡ ਰਟੌਲ ਦਾ ਇੱਕ ਬਹੁਤ ਵੱਡਾ ਮਸ਼ਹੂਰ ਮੁਕਾਬਲਾ, ਅੱਜ ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਿੰਡ ਰਟੌਲ ਦੇ ਵਿੱਚ ਜਦੋਂ ਪੁਲਿਸ ਤੇ ਫੌਜ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਇਆ, ਇਹ ਮੁਕਾਬਲਾ ਕੋਈ ਘੰਟਿਆਂ ਬੱਧੀ ਨਹੀਂ ਸੀ, ਇਹ 6 ਦਿਨਾਂ ਤੱਕ ਦਾ ਇਹ ਮੁਕਾਬਲਾ ਚੱਲਿਆ। ਇਸ ਮੁਕਾਬਲੇ ਦੇ ਵਿੱਚ ਭਾਈ ਲਖਵੀਰ ਸਿੰਘ ਲੱਖਾ ਤੇ ਉਹਨਾਂ ਦੀ ਸਿੰਘਣੀ ਬੀਬੀ ਹਰਪਾਲ ਕੌਰ ਵੀ ਮੌਜੂਦ ਸਨ, ਲੜਾਈ ਲੜ ਰਹੇ ਸਨ। ਪਰ ਫੌਜ ਨੇ ਬਹੁਤ ਹੀ ਫਾਇਰਿੰਗ ਕੀਤੀ, ਪੁਲਿਸ ਨੇ ਬੜੀ ਫਾਇਰਿੰਗ ਕੀਤੀ, ਪਰ ਇਹਨਾਂ ਦਾ ਜਿਹੜਾ ਮੋਰਚਾ ਸੀ, ਕਹਿੰਦੇ ਉਹ ਬੋਹੜ ਦਰਖਤ ਹੁੰਦਾ ਜਿਹੜਾ ਬੋਹੜ, ਉਹਦੇ ਵਿੱਚ ਇੱਕ ਖੱਡ ਬਣੀ ਹੋਈ ਸੀ, ਉਹਦੇ ਵਿੱਚ ਇਹਨਾਂ ਨੇ ਮੋਰਚਾ ਲਾਇਆ ਹੋਇਆ ਸੀ। ਇਹਨਾਂ ਦੇ ਮੋਰਚੇ ਦਾ ਨਾ ਤਾਂ ਪੁਲਿਸ ਨੂੰ ਪਤਾ ਲੱਗਿਆ, ਨਾ ਫੌਜ ਨੂੰ। ਤੇ ਉਸ ਤੋਂ ਬਾਅਦ ਜਦੋਂ ਇਹ ਫਿਰ 5-6 ਦਿਨ ਮੁਕਾਬਲਾ ਚੱਲਦਾ ਰਿਹਾ, ਲਾਸਟ ਨੂੰ ਗੁਰੂ ਨੇ ਕਿਰਪਾ ਕੀਤੀ, ਇਹ ਦੋਨੇ ਸਿੰਘ ਆਪ ਵੀ ਤੇ ਇਹਨਾਂ ਦੇ ਪੰਜ ਛੇ ਹੋਰ ਸਾਥੀ ਨਾਲ ਲੈ ਕੇ ਉੱਥੋਂ ਸਹੀ ਸਲਾਮਤ ਨਿਕਲ ਜਾਂਦੇ ਆ। ਫਿਰ ਉਸ ਤੋਂ ਬਾਅਦ ਇਹਨਾਂ ਦਾ ਇੱਕ ਹੋਰ ਦੂਜਾ ਮੁਕਾਬਲਾ ਜਦੋਂ ਇਹਨਾਂ ਦੇ ਨਾਲ ਇਹਨਾਂ ਦੇ ਸਿੰਘਣੀ ਹੁੰਦੀ ਆ, ਪਿੰਡ ਜਾਤਾਂ ਕੋਟ ਦੇ ਪੁਲ ਤੇ ਪੁਲਿਸ ਨਾਲ ਇਹਨਾਂ ਦੀ ਇੱਕ ਝੜਪ ਹੁੰਦੀ ਹੈ, ਇੱਕ ਮੁਕਾਬਲਾ ਹੁੰਦਾ। ਤੇ ਜਦੋਂ ਇਹਨਾਂ ਨੇ ਫਿਰ ਬਹੁਤ ਹੀ ਡਟਵੇਂ ਹੌਸਲੇ ਦੇ ਨਾਲ, ਡਟਵੇਂ ਰੂਪ ਦੇ ਵਿੱਚ ਇਹਨਾਂ ਨੇ ਪੁਲਿਸ ਦਾ ਮੁਕਾਬਲਾ ਦਿੱਤਾ, ਉੱਥੇ ਫਾਇਰਿੰਗ ਦਾ ਜਵਾਬ ਫਾਇਰਿੰਗ 'ਚ ਦਿੱਤਾ, ਤਾਂ ਪੁਲਿਸ ਵਾਲਿਆਂ ਨੂੰ ਆਪਣੀਆਂ ਜਾਨਾਂ ਦੀਆਂ ਪੈ ਗਈਆਂ। ਉਹਨਾਂ ਨੇ ਆਪਣੀ ਜਾਨ ਬਚਾਉਣ ਦੀ ਖਾਤਰ ਉਹ ਮੈਦਾਨ ਨੂੰ ਛੱਡ ਕੇ ਪਿੱਛੇ ਹਟ ਗਏ ਤੇ ਫਿਰ ਅਗਲੀ ਮੰਜ਼ਿਲ ਦੇ ਵੱਲ ਵਧਦੇ ਗਏ। ਜਦੋਂ ਬੀਬੀ ਹਰਪਾਲ ਕੌਰ ਦੀ ਆਪਾਂ ਗੱਲ ਕਰਦੇ ਹਾਂ ਨਾ, ਉੱਥੋਂ ਦੇ ਇਲਾਕੇ ਦੇ ਲੋਕ ਵੀ ਦੱਸਦੇ ਆ ਵੀ ਬੀਬੀ ਹਰਪਾਲ ਕੌਰ ਇੰਨੀ ਕੁ ਦਲੇਰ ਸੀ, ਇਸ ਤਰ੍ਹਾਂ ਲੱਗਦਾ ਹੁੰਦਾ ਸੀ ਜਿਵੇਂ ਪੁਰਾਣੇ ਜਿਹੜੇ ਸਾਡੇ ਸਿੱਖ ਯੋਧੇ ਸੀ ਵੀ ਉਹਨਾਂ ਦੀ ਰੂਹ ਇਹਦੇ ਵਿੱਚ ਆ ਗਈ ਹੈ। ਤੇ ਉਹ ਜਿਹੜੇ ਪਿੰਡ ਦੇ ਉਸ ਇਲਾਕੇ ਦੇ ਲੋਕ ਸੀ, ਉਹ ਬਜ਼ੁਰਗ ਲੋਕ ਸੀ, ਉਹ ਬੀਬੀ ਹਰਪਾਲ ਕੌਰ ਨੂੰ ਆਪਣੀਆਂ ਧੀਆਂ ਵਾਂਗ ਸਮਝਦੇ ਸੀ ਤੇ ਗੱਲਾਂ ਕਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਵੀ ਇੰਨੀ ਜ਼ਿਆਦਾ ਦਲੇਰ, ਜਿਹੜੀ ਸਿੰਘਾਂ ਦੇ ਮੋਢੇ ਨਾਲ ਮੋਢਾ ਲਾ ਕੇ ਪੂਰਾ ਬਰਾਬਰ ਦਾ ਮੁਕਾਬਲਾ ਕਰਦੀ ਹੁੰਦੀ ਸੀ।
ਤੇ ਜਿਹੜੇ ਉਹਨਾਂ ਦੇ ਬਰਾਬਰ ਦੇ ਸੀ ਜਾਂ ਛੋਟੇ ਸੀ, ਉਹ ਸਾਰੇ ਉਹਨਾਂ ਨੂੰ ਭੈਣਾਂ ਵਾਂਗ ਸਤਿਕਾਰ ਦਿੰਦੇ ਹੁੰਦੇ ਸੀ। ਇਸ ਕਰਕੇ ਜਦੋਂ ਵੀ ਇਹਨਾਂ ਦੇ ਜਾਣੀ ਬਹੁਤ ਇੱਕ ਆਪਾਂ ਚਲੋ ਅੱਜ ਸ਼ਾਰਟਕਟ ਵੀਡੀਓ ਬਣਾ ਰਹੇ ਹਾਂ ਵੀ ਥੋੜ੍ਹੀਆਂ ਜਿਹੀਆਂ ਗੱਲਾਂ 'ਚ ਆਪਾਂ ਜਲਦੀ ਇਹਨਾਂ ਦੀ ਆਪਾਂ ਜਿਹੜੇ ਕਿਰਦਾਰ ਦੱਸਣ ਜਾ ਰਹੇ ਹਾਂ, ਪਰ ਜਦੋਂ ਇਹਨਾਂ ਨੇ ਇਸ ਪੰਧ ਨੂੰ ਚੁਣਿਆ ਸੀ, ਜਦੋਂ ਇਸ ਪੰਥ ਦੇ ਰਸਤੇ ਤੇ ਆਏ ਸੀ ਨਾ, ਰਾਹਗੀਰ ਬਣੇ ਸੀ, ਤੇ ਉਸ ਟਾਈਮ ਹਕੂਮਤ ਨੂੰ ਇਹਨਾਂ ਨੇ ਵਖਤ ਪਾ ਰੱਖਿਆ ਸੀ ਕਿ ਸੋਚਦੀ ਹੁੰਦੀ ਸੀ ਹਕੂਮਤ ਵੀ ਇਹ ਸਿੱਖ ਖਾਂਦੇ ਕੀ ਹੈ, ਵੀ ਇਸ ਤਰ੍ਹਾਂ ਕਿਵੇਂ ਹੋ ਜਾਂਦਾ। ਕਿਉਂਕਿ ਜਦੋਂ ਆਪਾਂ ਇਹਨਾਂ ਦੀ ਫਿਰ ਲਾਸਟ ਤੇ ਸ਼ਹਾਦਤ ਦੀ ਗੱਲ ਕਰਦੇ ਹਾਂ ਨਾ, ਜਿਹੜੀ ਇਹਨਾਂ ਦੀ ਸ਼ਹਾਦਤ ਆ ਉਹ ਦਸੰਬਰ 1993 ਪਿੰਡ ਧੂਲਕੇ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਹਿਸੀਲ ਬਾਬਾ ਬਕਾਲਾ ਚੋਂ ਪੈਂਦੇ ਪਿੰਡ ਧੂਲਕਾ ਦੇ ਇੱਕ ਬ੍ਰਾਹਮਣਾਂ ਦਾ ਚੁਬਾਰਾ ਸੀ, ਉਹਦੇ ਵਿੱਚ ਇਹ ਰੁਕੇ ਹੋਏ ਸੀਗੇ ਦੋਨੇ ਜੀ, ਲਖਵੀਰ ਸਿੰਘ ਲੱਖਾ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਹਰਪਾਲ ਕੌਰ ਰੁਕੇ ਹੋਏ ਸੀ। ਇਹਨਾਂ ਦੇ ਬੱਚੇ ਨੂੰ ਜਨਮ ਦਿੱਤਾ ਸੀ, 48 ਘੰਟਿਆਂ ਦਾ ਬੱਚਾ ਸੀ। ਪਰ ਜਦੋਂ ਪੁਲਿਸ ਨੇ ਆ ਕੇ, ਫੌਜ ਨੇ ਆ ਕੇ ਉਸ ਚੁਬਾਰੇ ਨੂੰ ਘੇਰਾ ਪਾ ਲਿਆ, ਅੰਨ੍ਹੇਵਾਹ ਇੰਨੀ ਜ਼ਿਆਦਾ ਫਾਇਰਿੰਗ ਕੀਤੀ ਉੱਥੇ। ਕਮਾਲ ਦੀ ਗੱਲ ਸੀ, ਇੰਨੀ ਦਲੇਰ ਸੀ ਬੀਬੀ ਹਰਪਾਲ ਕੌਰ, ਉਹਨਾਂ ਦੀ ਗੋਦ ਦੇ ਵਿੱਚ 48 ਘੰਟਿਆਂ ਦਾ ਬੱਚਾ, ਪਰ ਉਹਨਾਂ ਨੇ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ। ਇਹ ਮੁਕਾਬਲਾ 2 ਵਜੇ ਸਟਾਰਟ ਹੁੰਦਾ ਤੇ ਰਾਤ ਦੇ 10 ਵੱਜ ਜਾਂਦੇ ਆ, ਰਾਤ ਦੇ 10 ਵੱਜ ਜਾਂਦੇ ਆ ਮੁਕਾਬਲਾ ਚੱਲਣਾ। ਜਦੋਂ ਫੌਜ ਤੇ ਪੁਲਿਸ ਹਾਰ ਗਈ, ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਸਾਡੀ ਵੱਸ ਨਹੀਂ ਚੱਲਦੀ, ਫਿਰ ਉਹਨਾਂ ਨੇ ਪੈਟਰੋਲ ਦੇ ਬੰਬ ਹੱਥ ਗੋਲੇ ਉੱਪਰ ਫੈਂਕਣੇ ਸ਼ੁਰੂ ਕਰ ਦਿੱਤੇ। ਹਾਂ, ਇੱਥੇ ਇੱਕ ਗੱਲ ਮੈਂ ਹੋਰ ਇਹਦੇ ਵਿੱਚ ਤੁਹਾਨੂੰ ਦੱਸਦਾ ਜਾਵਾਂ, ASI ਇੱਕ ਸੁਖਦੇਵ ਸਿੰਘ ਸੀ ਜੋ ਇਹਨਾਂ ਦੇ ਪਰਿਵਾਰਾਂ ਨੂੰ ਬਹੁਤ ਤੰਗ ਕਰਦਾ ਹੁੰਦਾ ਸੀ। ਜਦੋਂ ਬੀਬੀ ਹਰਪਾਲ ਕੌਰ ਦੀ ਨਜ਼ਰ ਉਹਦੇ ਨਾਲ ਪਈ ਵੀ ਉਹ ਸੁਖਦੇਵ ਸਿੰਘ ASI ਹੈ, ਤੇ ਉਹਨੇ ਉਹਦੇ ਤੇ ਫਾਇਰ ਕੀਤਾ ਤੇ ਉਹਨੂੰ ਵੀ ਉੱਥੇ ਫਿਰ ਉਹਦਾ ਕੀਰਤਨ ਸੋਹਲਾ ਪੜ੍ਹਤਾ, ਉਹਦੇ ਕੀਤਿਆਂ ਦਾ ਫਲ ਮਿਲ ਗਿਆ ਉੱਥੇ ਉਹਨਾਂ ਨੂੰ। ਤੇ ਜਿਹੜਾ ਮੁਕਾਬਲਾ ਸੀ ਰਾਤ ਨੂੰ 10 ਵਜੇ ਤਾਈਂ ਚੱਲਿਆ। ਲਾਸਟ ਨੂੰ ਜਦੋਂ ਪਤਾ ਲੱਗ ਗਿਆ ਵੀ ਹੁਣ ਇਹ ਬਸ ਸਾਡੇ ਵੱਸੋਂ ਬਾਹਰ ਆ, ਪੁਲਿਸ ਦੇ, ਫੌਜ ਦੇ, ਤੇ ਫਿਰ ਉਹਨਾਂ ਨੇ ਪੈਟਰੋਲ ਦੇ ਬੰਬ ਹੱਥ ਗੋਲੇ ਉੱਤੇ ਸੁੱਟ ਕੇ ਉਸ ਠਹਿਰ ਨੂੰ ਰਾਖ ਕਰ ਦਿੱਤਾ। ਫਿਰ ਇਸ ਠਹਿਰ ਦੀ ਰਾਖ ਦੇ ਵਿੱਚ ਭਾਈ ਲਖਵੀਰ ਸਿੰਘ ਲੱਖਾ, ਉਹਨਾਂ ਦੀ ਧਰਮ ਪਤਨੀ ਬੀਬੀ ਹਰਪਾਲ ਕੌਰ, ਉਹਨਾਂ ਦਾ ਬੱਚਾ 48 ਘੰਟਿਆਂ ਦਾ, ਇਹ 1993 ਨੂੰ ਸ਼ਹੀਦ ਹੁੰਦੇ ਆ। ਇੱਥੇ ਹੀ ਗੱਲ ਨਹੀਂ, ਜਦੋਂ ਆਪਾਂ ਇਹਨਾਂ ਦੇ ਪਰਿਵਾਰਾਂ ਦੀ ਵੀ ਗੱਲ ਕਰੀਏ, ਜਿਹੜਾ ਬੀਬੀ ਹਰਪਾਲ ਕੌਰ ਦਾ ਚਾਚਾ ਸਹੁਰਾ ਸੀ ਨਾ ਸੁਖਦੇਵ ਸਿੰਘ ਕਾਲਾ, ਉਹਨਾਂ ਤੇ ਬਹੁਤ ਪੁਲਿਸ ਨੇ ਤਸ਼ੱਦਦ ਜ਼ੁਲਮ ਕੀਤੇ ਆ, ਬਹੁਤ ਜ਼ਿਆਦੇ। ਜਿਹੜਾ ਊਧਮ ਸਿੰਘ ਥਾਣੇਦਾਰ ਸੀ, ਉਹਨੇ ਇੱਕ ਵਾਰੀ ਉਹਨੂੰ ਫਿਰੌਤੀ ਲੈ ਕੇ ਛੱਡਿਆ ਵੀ ਸੀਗਾ, ਕੁਛ 28,000 ਰੁਪਇਆ ਉਹ ਤੋਂ ਲੈ ਕੇ ਉਹਨੇ ਜਾਨ ਬਖਸ਼ੀ। ਨਾਲ ਦੇ ਹੋਰ ਚੀਮਾ ਖੁੱਡੀ ਦਾ ਸਿੰਘ, ਇੱਕ ਸਿੰਘ ਹੋਰ ਨਾਲ ਸੀ, ਉਹਨਾਂ ਨੂੰ ਉਹਨਾਂ ਨੇ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ। ਤੇ ਉਹ ਕਈ ਵਾਰੀ ਸੁਖਦੇਵ ਸਿੰਘ ਕਾਲਾ ਦੱਸਦੇ ਆ, ਉਹਨਾਂ ਦੀ ਜ਼ੁਬਾਨ ਦੀ ਗੱਲ, ਉਹ ਕਹਿੰਦਾ ਅੱਜ ਵੀ ਠੰਡ 'ਚ ਮੇਰੇ ਉਹ ਹੱਡ ਦਰਦ ਕਰਦੇ ਆ, ਇੰਨਾ ਪੁਲਿਸ ਨੇ ਮੈਨੂੰ ਕੁੱਟਮਾਰ ਕੀਤਾ। ਜਿਹੜਾ ਇਹ ਸਮਾਂ ਸੀ ਨਾ ਸਾਡਾ ਪੰਜਾਬ ਦਾ, ਇਹ ਬੜਾ ਹੀ ਲੋਕਾਂ ਨੇ ਦਰਦ ਹੰਢਾਇਆ। ਜਿਹੜੇ ਸਿੰਘ ਇਸ ਰਾਹ ਤੇ ਤੁਰੇ ਸੀ, ਉਹਨਾਂ ਨੇ ਤਾਂ ਦਰਦ ਹੰਢਾਇਆ ਹੰਢਾਇਆ, ਜਿਹੜੇ ਉਹਨਾਂ ਦੇ ਪਿੱਛੇ ਹੋਰ ਪਰਿਵਾਰ ਸੀ ਨਾ, ਉਹਨਾਂ ਨਾਲ ਵੀ ਸਰਕਾਰਾਂ ਨੇ ਘੱਟ ਨਹੀਂ ਕੀਤੀ, ਬਹੁਤ ਜ਼ਿਆਦਾ ਇਹਨਾਂ ਨੇ ਦਰਦ ਹੰਢਾਇਆ। ਫਿਰ ਇੱਕ ਹੋਰ ਇਹਨਾਂ ਦੇ ਘਟਨਾ ਮੈਂ ਤੁਹਾਨੂੰ ਭੁੱਲ ਚੱਲਿਆ ਸੀ, ਉਹ ਸਾਂਝੀ ਕਰ ਲਈਏ ਆਪਾਂ। ਬੀਬੀ ਹਰਪਾਲ ਕੌਰ ਜੀ ਦੇ ਚਾਚਾ ਸਹੁਰਾ ਸੀਗੇ ਜਿਹੜੇ ਸੁਖਦੇਵ ਸਿੰਘ ਕਾਲਾ, ਉਹਨਾਂ ਦੇ ਜਿਹੜੇ ਦਾਦਾ ਸੀਗੇ ਬੂਟਾ ਸਿੰਘ, ਉਹਨਾਂ ਦੀ ਇੱਕ ਵਾਰੀ ਡੈਥ ਹੁੰਦੀ ਹੈ ਜਦੋਂ, ਤੇ ਕਿਸੇ ਨੇ ਇਦਾਂ ਹੀ ਰੌਲਾ ਪਾਇਆ ਵੀ ਕਹਿੰਦੇ ਉਹਨਾਂ ਦੇ ਸੰਸਕਾਰ ਤੇ ਭਾਈ ਲਖਵੀਰ ਸਿੰਘ ਲੱਖਾ ਤੇ ਬੀਬੀ ਹਰਪਾਲ ਕੌਰ ਆਉਣੇ ਆ। ਤੇ ਜਿੱਦਾਂ ਹੀ ਪਤਾ ਲੱਗਿਆ ਪੁਲਿਸ ਨੂੰ, ਪੁਲਿਸ ਦੀਆਂ ਡਾਰਾਂ ਬੰਨ੍ਹ ਕੇ ਆ ਗਏ ਉਹ ਜ਼ਾਲਮ ਪੂਰੇ। ਤੇ ਉਹਨਾਂ ਨੇ ਕਿਸੇ ਤੋਂ ਕੋਈ ਗੱਲਬਾਤ ਵੀ ਨਹੀਂ ਪੁੱਛੀ। ਆਉਣ ਸਾਰ ਉਹਨਾਂ ਦੇ ਚਾਚਾ ਸਹੁਰਾ ਸੀ ਸੁਖਦੇਵ ਸਿੰਘ ਕਾਲਾ, ਉਹਨੂੰ ਘੜੀਸਣਾ ਸ਼ੁਰੂ ਕਰਤਾ ਪੁਲਿਸ ਨੇ। ਤੇ ਪੰਚਾਇਤ ਨੇ ਬੜਾ ਰੋਕਿਆ, ਪਿੰਡ ਦੇ ਲੋਕਾਂ ਨੇ ਬੜਾ ਰੋਕਿਆ, ਕਿਸੇ ਦੀ ਇੱਕ ਨਹੀਂ ਮੰਨੀ, ਉਹਨੂੰ ਥਾਣੇ 'ਚ ਲੈ ਗਏ। ਫਿਰ ਮਹਿੰਦਰ ਸਿੰਘ ਸਰਪੰਚ ਤੇ ਨਾਲ ਪੰਚਾਇਤ ਉਹਨਾਂ ਦੇ ਜਾਂਦੀ ਆ, ਉਹਨਾਂ ਨੂੰ ਇੱਕ ਦਿਨ ਦੀ ਰਿਹਾਈ ਤੇ ਲਿਆਂਦਾ ਗਿਆ, ਸਿਰਫ ਵੀ ਸੰਸਕਾਰ ਕਰਨ ਲਈ ਛੱਡ ਦਿਓ, ਕਿਉਂਕਿ ਉਹਨਾਂ ਦੇ ਦਾਦਾ ਜੀ ਸੀ ਬੂਟਾ ਸਿੰਘ, ਉਹਨਾਂ ਦਾ ਡੈਥ ਹੋਈ ਸੀਗੀ ਤੇ ਇੱਕ ਦਿਨ ਲਈ ਛੱਡਿਆ। ਫਿਰ ਉਸ ਤੋਂ ਬਾਅਦ ਫਿਰ ਗ੍ਰਿਫਤਾਰ ਕਰਕੇ ਲੈ ਗਏ, 12 ਦਿਨ ਉਹਨਾਂ ਨੂੰ ਥਾਣੇ 'ਚ ਕਰੰਟ ਲਾਉਂਦੇ ਗਏ। ਇਹ ਪਰਿਵਾਰਾਂ ਤੇ ਵੀ ਇੰਨਾ ਜ਼ਿਆਦਾ ਜ਼ੁਲਮ ਹੋਇਆ ਉਸ ਟਾਈਮ ਹਕੂਮਤ ਨੇ ਕੀਤਾ, ਜਿਹੜੇ ਸਾਡੇ ਸਿੰਘ ਸੀ। ਅੱਜ ਮੈਂ ਤਾਂ ਕਰਕੇ ਇਹ ਆਪਾਂ ਇੱਕ ਜਿੰਨੇ ਕੁ ਮੈਂ ਪੜ੍ਹਦਾ ਰਹਿੰਦਾ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ ਰਹਿੰਦਾ ਹੁੰਦਾ ਕਿ ਸਾਡੇ ਜਿਹੜੇ 20ਵੀਂ ਸਦੀ ਦੇ ਯੋਧੇ ਆ, ਉਹਨਾਂ ਦਾ ਜਿਹੜਾ ਸੰਘਰਸ਼ ਆ, ਹਥਿਆਰਬੰਦ ਸੰਘਰਸ਼ ਆ, ਉਹਨਾਂ 'ਚ ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਪੰਜਾਬ ਨੂੰ ਬਚਾਉਣ ਦੇ ਲਈ, ਸਾਡੇ ਹੱਕਾਂ ਦੇ ਤੇ ਰਖਵਾਲੀ ਕਰਨ ਲਈ, ਸਾਡਾ ਜਿਹੜਾ ਧਾਰਮਿਕ ਮੁੱਦਿਆਂ ਨੂੰ ਅੱਗੇ ਲਿਆਉਣ ਦੇ ਲਈ ਆਪਣੀਆਂ ਜਾਨਾਂ ਵਾਰੀਆਂ। ਤੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਹੁੰਦਾ, ਜਦੋਂ ਵੀ ਤੁਸੀਂ ਇਸ ਵੀਡੀਓ ਨੂੰ ਸੁਣਦੇ ਹੋ ਤੇ ਜ਼ਰੂਰ ਇੱਥੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਅੱਗੇ ਹੋਰਾਂ ਨੂੰ ਵੀ ਪਤਾ ਲੱਗੇ, ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਹੈ, ਅਸੀਂ ਕਿਸ ਯੋਧੇ ਵਾਰਸਾਂ ਦੇ ਵੰਸ਼ ਹਾਂ, ਸਾਡੇ ਵੱਡੇ ਵਡੇਰਿਆਂ ਨੇ ਸਾਡੇ ਸਿੱਖਾਂ ਲਈ, ਸਾਡੇ ਹੱਕਾਂ ਲਈ ਕੀ ਕੁਛ, ਕੀ ਕੁਰਬਾਨੀਆਂ ਕੀਤੀਆਂ, ਪੰਜਾਬ ਦੇ ਲੋਕਾਂ ਨੇ ਕੀ ਕੀ ਦਰਦ ਸਹੇ ਆ। ਤਾਂ ਕਰਕੇ ਸਾਰੀਆਂ ਗੱਲਾਂ ਲੈ ਕੇ ਮੈਂ ਬੜੀ ਸ਼ਾਰਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਦਾ ਹੁੰਦਾ। ਕਈ ਵਾਰੀ ਇਹ ਯੋਧੇ ਆ ਬਹੁਤ ਵੱਡੇ, ਇਹਨਾਂ ਦੇ ਉੱਚੇ ਕੱਦ ਕਾਠ ਆ, ਇਹਨਾਂ ਦੇ ਕਿਰਦਾਰ ਉੱਚੇ ਆ, ਇਹਨਾਂ ਦੇ ਜਿਹੜੇ ਕਾਰਨਾਮੇ ਸੀ ਬਹੁਤ ਉੱਚੇ ਆ, ਬਹੁਤ ਪਵਿੱਤਰ ਰੂਹਾਂ ਜਿਨ੍ਹਾਂ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ। ਇਹਨਾਂ ਦੀਆਂ ਜ਼ਿੰਦਗੀ ਦੇ ਕਿਰਦਾਰਾਂ ਨੂੰ ਮੈਂ ਸੁਣਾਉਂਦੇ ਟਾਈਮ ਕਈ ਵਾਰੀ ਮੈਥੋਂ ਬੋਲਣ ਲੱਗਿਆਂ ਗਲਤੀਆਂ ਹੋ ਜਾਂਦੀਆਂ ਹਨ, ਉਹਦੇ ਤੋਂ ਮੈਂ ਖਿਮਾ ਦਾ ਜਾਚਕ ਹਾਂ ਜੀ। ਤੁਸੀਂ ਸਾਰੇ ਬਖਸ਼ਣਯੋਗ, ਕਿਰਪਾ ਕਰਕੇ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।